ਅੱਜ ਜੀ ਮਾ ਸੰਗ ਮੰਤਰੀ ਆ ਕਿ ਕਾਰਨ ਕੀ ਹੋਇਆ ਤੁਹਾਡੇ ਬੇਟੇ ਦੇ ਬਸ ਜੀ ਚੰਗਾ ਭਲਾ ਤੀਜਾ ਜੀ ਬਸ ਇਹਨੂੰ ਜਾ ਕੇ ਦਾਖਲ ਕਰਤਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਕੁਛ ਦੀ ਬੋਤਲ ਲਾਈ ਪਹਿਲਾਂ ਬੋਲਦਾ ਚੱਲਦਾ ਤੁਰਦਾ ਗਿਆਗਾ ਉਸ ਤੋਂ ਬਾਅਦ ਜਦ ਬੋਤਲ ਲਾਤੀ ਜੀ ਉਸ ਤੋਂ ਬਾਅਦ ਹੋ ਗੰਨਾ ਇਹ ਸ਼ਾਹ ਜਿਹੜੀ ਲੈ ਕੇ ਆਉਂਦੀ ਸੀ ਜਾਂ ਪਿੰਡ 'ਚ ਮਿਲ ਜਾਂਦੀ ਇਹਦਾ ਜੀ ਹੋ ਕਿਤੇ ਬੋਤਲ ਕਿਤੇ ਫੜ ਲਿਆ ਵੀ ਅਧਿਆ ਪਊਆ ਪੂਰੀ ਮਿਲ ਜਾਂਦੀ ਹਾਂ ਨਾ ਕਦੇ ਤਾਂ ਕਿਸੇ ਤੋਂ ਫੜ ਲੈਂਦਾ ਜੂ ਆਇਆ ਛੇਵਦੂ ਬਾਦ ਕਦੇ ਨਾ ਕਦੇ ਜੀ ਕਰਦਾ ਦੀ ਵਧੀਆ ਪਊਆ ਫੜ ਕੇ ਪੀ ਲੈਣਾ ਦੀ ਮੈਂ ਹਜੇ ਘੂਰਦਾ ਰਹਿੰਦਾ ਦੀ ਵੀ ਤੂੰ ਮੈਂ ਜੇ ਪੀਣੀ ਆ ਤਾਂ ਸਭ ਦੀ ਵਧੀਆ ਪੀਲਾ ਨਹੀਂ ਹੈ ਇਹਨੂੰ ਛੱਡ ਦੇ ਤੇ ਕੀ ਲੱਗਦਾ ਜਿਹੜੀ ਘਟੀਆਂ ਸ਼ਰਾਬ ਕਰਦੀ ਹੋਇਆ ਜੀ ਹਾਂ ਜੀ ਤੇ ਕੰਮ ਕੀ ਕਰਦਾ ਸੀ ਬੇਟਾ ਇਹਦਾ ਤੇ ਹੈ ਜਿਹੜੀ ਕਰਦਾ ਸੀ ਉਹ ਪਿੱਛੇ ਪਰਿਵਾਰ ਦੇ ਵਿੱਚ ਕੋ ਕਮਾਨ ਵਾਲਾ ਜੀ ਕਮਾਨ ਵਾਲਾ ਇਹ ਇਕੱਲੀ ਟੀ ਆ ਆਪਣਾ ਕੁਝ ਮੰਗ ਕੀ ਹੈ ਤੁਹਾਡੀ ਕੁਝ ਮੰਗ ਰੱਖੀ ਹੈ ਤੁਸੀਂ ਮਸਤ ਸਾਹਿਬ ਦੇ ਮੰਗ ਤਾਂ ਜੀ ਇਹੀ ਅੱਖੇ ਕਿਦਾ ਜੀ ਇਹਨਾਂ ਨੂੰ ਨੌਕਰੀ ਮਿਲ ਜੂਗੀ ਅੱਛਾ ਬਾਕੀ ਚੱਲ ਜਿਹਾ ਜਿਹਾ ਸਹਾਇਤਾ ਕਰਨਗੇ ਜੀ ਸਾਨੂੰ ਸਹਾਇਤਾ ਵਿੱਚ ਵਿਸ਼ਵਾਸ ਦਵਾਇ ਤੁਹਾਨੂੰ ਵੀ ਤੁਹਾਨੂੰ ਕੁਝ ਮਿਲੂਗਾ ਹਾਂ ਜੀ ਹਾਂ ਠੀਕ ਹੈ ਜੀ ਤੇ ਉਹ ਕਹਿੰਦੇ ਤੇ ਵੀ ਸਾਨੂੰ ਐਮਪੀਸੀ ਦੇ ਮੰਗਾ ਜੀ ਵਧੀਆ ਵੀ ਥੋੜਾ ਜਪਾਖਾਂ ਨਾਲ ਜੋੜ ਸਕਦੇ ਹਾਂ ਅੰਕਸਤਾਰ ਜਿਹੜਾ ਹੋ ਗਿਆ ਕਿ ਅੱਜ ਪੁਲਿਸ ਵੀ ਦੇ ਬਣੀ ਹਾਂ ਜੀ ਥੋੜੇ ਦਿਨ ਪਹਿਲਾਂ ਅਨੁਸਖਾਮੀ ਘਟਨਾ ਵਾਪਰੀ ਸੀਗੀ ਕਾਫੀ ਸਾਡੇ ਸਾਥੀ ਜਿਹੜੇ ਨੇਗੇ ਉਹਨਾਂ ਦੀ ਮੌਤ ਹੋ ਗਈ ਸੀ ਅੱਜ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ ਆਗੇ ਸੋ ਇਹਨਾਂ ਦੇ ਨਾਲ ਬਿਲਕੁਲ ਅਸੀਂ ਡਟ ਕੇ ਖੜੇ ਆਗੇ ਜੋ ਵੀ ਮਦਦ ਇਹਨਾਂ ਪਰਿਵਾਰਾਂ ਨੂੰ ਚਾਹੀਦੀ ਅਸੀਂ ਦੇਵਾਂਗੇ ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਸੀ ਆਪਣਾ ਫਰਜ਼ ਨਿਭਾਵਾਂਗੇ ਇਹ ਅਣਸਖਾਵੀ ਘਟਨਾ ਵਾਪਰੀ ਹੈਗੀ ਔਰ ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਮਿਸਾਲੀ ਸਜ਼ਾ ਦੇਵਾਂਗੇ ਅਸੀਂ ਜਿਨ੍ਹਾਂ ਨੇ ਇਹ ਕੰਮ ਕੀਤਾਗਾ ਬਹੁਤ ਸਾਰੇ ਦੋਸ਼ੀ ਜਿਹੜੇ ਨੇ ਕੋ ਫੜ ਲਏ ਗਏ ਨੇਗੇ ਔਰ ਉਹਨਾਂ ਦੇ ਖਿਲਾਫ ਸਖਤ ਧਰਾਮਾਂ ਦੇ ਅਧੀਨ ਕੇਸ ਦਰਜ ਕੀਤਾ ਗਿਆ ਔਰ ਮੈਂ ਸਮਝਦਾਗਾ ਕਿ ਮੌਤ ਦੀ ਸਜ਼ਾ ਦਾ ਜਿਹਨਾਂ ਨੇ ਕੰਮ ਕੀਤਾ ਉਹਨਾਂ ਨੂੰ ਮੌਤ ਦੀ ਸਜ਼ਾ ਦਾ ਅਸੀਂ ਪ੍ਰਬੰਧਨ ਕੀਤਾਗਾ 61 ਸੈਕਸ਼ਨ ਕਹਾਟੇ ਇੱਕ ਸਜ਼ਾ ਦੇ ਦਾ ਉਹਦੇ ਤਹਿਤ ਮੌਤ ਦੀ ਸਜ਼ਾ ਕਿ ਅਸੀਂ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਅਫਸਰ ਲੱਗੇ ਨੇ ਕਿ ਸਾਰੇ ਪੁਲਿਸ ਅਫਸਰ ਲੱਗੇ ਨੇ ਉਹਨਾਂ ਨੂੰ ਵੀ ਅਸੀਂ ਮੌਤ ਦੀ ਸਜ਼ਾ ਦਵਾਵਾਂਗੇ ਔਰ ਪਰਿਵਾਰ ਦੇ ਨਾਲ ਅਸੀਂ ਡਟ ਸਨਾਂਮ ਵੀ ਕੀ ਕਰੇ ਇਸ ਤਰ੍ਹਾਂ ਦੇ ਸਨਾਮ ਚ ਵੀ ਹੋਇਆਗਾ ਕੁਝ ਥਾਂ ਤੇ ਦਰ ਵਿੱਚ ਵੀ ਹੋਇਆਗਾ ਸੋ ਸਾਰੇ ਪਰਿਵਾਰਾਂ ਨਾਲ ਸਾਡੀ ਜਿਹੜੀ ਸਵੇਦਨਾ ਹੈ ਕਿ ਅਸੀਂ ਉਹਨਾਂ ਦੁੱਖ ਪ੍ਰਗਟ ਕਰਦੇ ਹਾਂਗੇ ਸੋ ਦੋਸ਼ੀ ਬਿਲਕੁਲ ਜਿਹੜੇ ਉਹ ਬਖਸ਼ ਨਹੀਂ ਜਾਣਗੇ ਪਰ ਜਿਹੜੇ ਪਰਿਵਾਰ ਹੈਗੇ ਨੇ ਜਿਹਨਾਂ ਦੇ ਹਾਲਾਤ ਕਿੱਸੋ ਨੇ ਨਜ਼ਰ ਆਈ ਨੇ ਦੇਖੋ ਸਾਰੇ ਗਰੀਬ ਪਰਿਵਾਰ ਨੇ ਸਾਰੇ ਮਜ਼ਦੂਰ ਪਰਿਵਾਰ ਨੇ ਸੋ ਮਜ਼ਦੂਰ ਸਾਡੇ ਪਰਿਵਾਰਾਂ ਦਾ ਹਿੱਸਾ ਨੇ ਸਾਡਾ ਹਿੱਸਾ ਨੇ ਸਾਡੇ ਸਮਾਜ ਦਾ ਹਿੱਸਾ ਨੇ ਕਿ ਸੋ ਇਹਨਾਂ ਨਾਲ ਅਸੀਂ 100% ਸਰ ਕਿੰਨੇ ਹੋਂਦ ਕਰ ਕਾਰਡ ਦੇ ਉੱਪਰ ਕਿੰਨੇ ਜਿਹੜੇ ਪਰਿਵਾਰ ਨੇ ਕਿੰਨੇ ਜਿਹੜੇ ਕਿਨੇ ਰਿਕਾਰਡ ਦੇ ਮੁਤਾਬਕ ਲਗਭਗ 20 ਜਿਹੜੀਆਂ ਮਾਤਾਂ ਹੋਈਆਂ ਨੇਗੀਆਂ ਸੋ ਹੁਣ ਸਿਚੁਏਸ਼ਨ ਜਿਹੜੀ ਉਹ ਕੰਟਰੋਲ ਚ ਆ ਗਈ ਔਰ ਸਾਰੇ ਜਿਹੜੇ ਜਿਹੜੇ ਬਿਮਾਰ ਨੇ ਵੀ ਅਸੀਂ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਹ ਆਪਕੀ ਦੀ ਵੀ ਗੱਲਬਾਤ ਹੋ ਗਈ ਪਰਿਵਾਰ ਨਾਲ। ਬਿਲਕੁਲ ਜਿਹੜੇ ਸਬੰਧਤ ਅਧਿਕਾਰੀ ਨੇ ਕਿ ਉਹ ਪਰਿਵਾਰਾਂ ਨਾਲ ਬੈਠ ਕੇ ਜਿਹੜੀ ਆ ਇਹਦਾ ਫੈਸਲਾ ਕਰ ਲਿਆ ਪਰਿਵਾਰਾਂ ਨੇ। ਸੋ ਕਿਉਂਕਿ ਹੁਣ ਚੋਣ ਜਾਬਤਾ ਆ ਚੋਣ ਜਾਬਤੇ ਤੋਂ ਬਾਅਦ ਇਹਦਾ ਜਿਸ ਤਰ੍ਹਾਂ ਵੀ ਪਰਿਵਾਰ ਕਹਿਣਗੇ ਇਸ ਤਰ੍ਹਾਂ। ਸਰ ਐਡੀ ਬਡੀ ਜਾਈ ਇਸ ਜਿਹੜੀ ਹੋ ਰਹੀ ਹੈ ਸਰ ਕਮੀਆਂ ਕਿੱਥੇ ਨਜ਼ਰ ਆਈਆਂ ਉਹ ਪਾਗ ਵੀ ਜਿਹੜਾ ਲੱਗਾ ਹੋਇਆ ਹੈ। ਅ ਦੇਖੋ ਸਮਾਜ ਦੇ ਅੰਦਰ ਕੁਝ ਇਸ ਤਰ੍ਹਾਂ ਸਮਾਜ ਵਿਰੋਧੀ ਅੰਸਰ ਹੁੰਦੇ ਨੇ ਕਿ ਉਸ ਸਮੇਂ ਸਮੇ ਸਿਰ ਪਛਾਣੇ ਜਾਂਦੇ ਨੇ ਹੁਣ ਜਿਹੜੇ ਸਮਾਜ ਵਿਰੋਧੀ ਅਨਸਰ ਪਛਾਣੇ ਗਏ ਨੇ ਉਹਨਾਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ ਪਹਿਲਾ ਇੰਨੀਆਂ ਸਖਤ ਧਰਾਮਾਂ ਤੇ ਕੇਸ ਦਰਜ ਕੀਤੇ ਹੋਏ ਹੈਗੇ ਪਹਿਲੀ ਵਾਰ ਆ ਕਿ ਅਸੀਂ ਇੰਨੀਆਂ ਸਖਤ ਜੜੀਆਂ ਧਰਾਮਾਂ ਤੇ ਕੇਸ ਦਰਜ ਕੀਤਾ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਵੀ ਸਮਾਜ ਵਿਰੋਧੀ ਅਨਸਰ ਇਸ ਤਰ੍ਹਾਂ ਦਾ ਕਾਰਨ ਨਾ ਕਰ ਸਕੇ ਸਰ ਇਸ ਤਰ੍ਹਾਂ ਉਹ ਵੀ ਜਿਹੜੇ ਗੁਆਂਢ ਦੇ ਵੀ ਇਹ ਗੱਲ ਚੱਲੀ ਹੋਈ ਹੈ ਵੀ ਪਰਿਵਾਰ ਦੀ ਡਿਮਾਂਡ ਕੀ ਹੈ ਦੇਖੋ ਪਰਿਵਾਰ ਤੇ ਪ੍ਰਸ਼ਾਸਨ ਜਿਹੜਾ ਬੈਠ ਕੇ ਉਹ ਫੈਸਲਾ ਕਰੂਗਾ ਕਿਉਂਕਿ ਮੈਂ ਫੇਰ ਦੁਹਰਾ ਰਿਹਾ ਕਿ ਚੋਣ ਜਾਂ ਤੱਕ